ਸਾਹ ਖਿੱਚ ਲੈਂਦਾ, ਮਾਮੂਲੀ ਬੰਦਾ ਹੀ ਮੌਤ ਦਾ ਕਾਰਨ ਬਣ ਜਾਂਦਾ, ਬਣਾਉਂਦਾ ਉਹ ਹੈ। ਹੁਣ ਬੇਅੰਤੇ ਨੂੰ ਕਿਹੜਾ ਪਤਾ ਸੀਗਾ ਵੀ ਕਦੇ ਹੈ ਮੈਂ ਹਵਾ ਪੁੱਛ ਕੇ ਜਾਂਦੀ ਸੀ ਬੇਅੰਤੇ ਕੋਲ ਵੀ ਵਗ ਜਾ, ਬੇਅੰਤ ਨੂੰ ਲੱਗ ਜਾ ਜਾ ਕੇ ਕਿ ਨਾ ਲੱਗਾ ਸੋਚ। ਫਿਰ ਜਦੋਂ ਉਸ ਵਾਹਿਗੁਰੂ ਦਾ ਹੁਕਮ ਆ ਗਿਆ, ਬਸ ਉਹਨੇ ਕੀਤਾ, ਡਿਊਟੀ ਉਹੀ ਲਾਉਂਦਾ, ਐਵੇਂ ਨਹੀਂ। ਆ ਫਿਰ ਆਮ ਜਿਹਾ ਬੰਦਾ ਇੱਕ ਦਲਾਵਰ ਸਿੰਘ ਆ, ਫਿਰ ਕੀ ਹੈ, ਪਰਖ ਸੇ ਉੱਡ ਗਏ। ਬੋਲੋ ਸਤਨਾਮ।
ਵਾਹਿਗੁਰੂ।
ਉੱਡ ਗਏ ਨਾ, ਫਿਰ ਉੱਡ ਗਏ। ਫਿਰ ਸੋਚਿਆ ਸੀ ਕਦੇ ਵੀ ਮੈਂ ਨਾ ਨਾ ਤਾਂ ਤੇ ਕਹਿਣ ਦਾ ਭਾਅ ਫਿਰ ਕਿੱਡੀ ਵੱਡੀ ਗੱਲ ਸੀ ਨਾ, ਕਿੱਡੀ ਵੱਡੀ। ਉੱਥੋਂ ਹੀ ਫਿਰ ਯਾਨੀ ਕਿ ਨਾਲ ਦੀ ਨਾਲ ਕਤਲੇਆਮ ਬੰਦ ਹੋ ਗਿਆ। ਉਹ ਇੱਕ ਯਾਨੀ ਕਿ ਜ਼ਾਲਮ ਦਾ ਅੰਤ ਸੀ ਨਾ, ਜਿਨ੍ਹਾਂ ਦਾ ਟੀਚਾ ਕੀ ਸੀ ਪਤਾ ਵੀ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦਾ ਸਿੱਖ ਨਾ ਕੋਈ ਛੱਡੋ। ਇਹ ਟੀਚਾ ਸੀ ਇਹਨਾਂ ਦਾ ਕੇ ਪੀ ਐਸ ਦੀ ਤੇ ਇਹਦੀ ਬੇਅੰਤੇ ਦੀ ਜੁੰਡਲੀ ਦਾ ਇਹ ਸੀਗਾ। ਤੇ ਫਿਰ ਤੁਹਾਨੂੰ ਪਤਾ ਹੁਣ ਫਿਰ ਅੱਜ ਵੇਖ ਲਓ, ਕਿਉਂਕਿ ਮਾਲਕ ਉਹ ਪ੍ਰੇਰਨਾ ਬਖਸ਼ਦਾ ਹੈ, ਕਾਰਨ ਉਹੀ ਬਣਦਾ, ਕਾਰਨ ਕਰਤੇ ਵਸ ਹੈ ਜਿਨ ਕਰ ਰੱਖੀ ਧਾਰ, ਕਾਰਨ ਉਹ ਬਣਾਉਂਦਾ ਜਦ ਰੱਖਿਓ। ਫਿਰ ਦੇਖ ਲਓ ਅੱਜ ਫਿਰ ਆਪਣਾ ਇਹ ਭਾਈ ਬਲਵੰਤ ਸਿੰਘ ਵੀ ਦੇਖੋ ਫਾਂਸੀ ਦਾ ਹੁਕਮ, ਪਰ ਯੋਧੇ ਨੇ ਰਹਿਮ ਦੀ ਅਪੀਲ ਨਹੀਂ ਕੀਤੀ। ਕਹਿੰਦੇ ਲੋੜ ਨਹੀਂ ਮੈਨੂੰ ਤੁਹਾਡੀ, ਲੋੜ ਨਹੀਂ ਮੈਨੂੰ ਤੁਹਾਡੀ, ਕੋਈ ਵਕੀਲ ਨਹੀਂ ਕੀਤਾ, ਕੁਛ ਨਹੀਂ। ਤੇ ਅੱਜ ਜਦੋਂ ਤਰੀਕ ਦੇਤੀ, ਫਿਰ ਜਿਹੜਾ ਜਾਂਦਾ ਉਹਨੂੰ ਲੱਡੂ ਖਵਾਉਂਦਾ। ਬੋਲੋ ਸਤਨਾਮ। ਲੱਡੂ ਖਵਾਉਂਦਾ। ਤਾਂ ਤੇ ਗੱਲ ਚੱਲੀ ਸੀ ਕਿੱਥੇ ਵੀ ਇਹ ਆਈ ਨਹੀਂ ਕੋਈ ਸਰੀਰਕ ਮੌਤ ਮੌਤ ਨਹੀਂ ਹੁੰਦੀ ਇਕੱਲੀ। ਜਿਹੜੇ ਮਾੜੇ ਕੰਮ ਕਰਦੇ ਐ ਉਹ ਆਤਮਿਕ ਮੌਤ ਵੀ ਮਰਦੇ ਐ, ਸਰੀਰਕ ਮੌਤ ਤਾਂ ਸਾਰਿਆਂ ਨੇ ਮਰਨਾ ਹੀ ਮਰਨਾ। ਅੱਗੇ ਰੱਬੀ ਕਾਨੂੰਨ ਦੀ ਚੱਕੀ ਵੱਖਰੀ ਚੱਲਦੀ ਐ, ਵੱਖਰੀ। ਤਾਂ ਤੇ ਰਹੋ ਵਿਚਾਰ, ਕਹਿਣ ਦਾ ਭਾਵ ਵੀ ਨਾ ਕੋਈ ਨਹੀਂ ਬਚ ਸਕਦਾ। ਇਸ ਕਰਕੇ ਗੱਲ ਕਿੱਥੇ ਚੱਲੀ ਸੀ ਕਿ ਬੁਰਾ ਕੰਮ ਕਰਨ ਤੋਂ ਡਰੀਏ ਭਾਈ, ਮਾੜੇ ਕੰਮ ਕਰਨ ਤੋਂ ਡਰੀਏ। ਮਾੜੇ ਕੰਮ ਕਰਨ ਵਾਲਿਆਂ ਦਾ ਬੁਰਾ ਹਾਲ ਹੁੰਦਾ ਹੈ। ਬੁਰਾ ਜਿਹੜੇ ਰੱਬ ਦੇ ਪਿਆਰੇ ਐ ਤਾਂ ਤੇ ਉਹ ਜਾਣੀ ਕਿ ਆਪਣੇ ਸਰੀਰ ਦਾ ਠੀਕਰਾ ਭੰਨ ਜਾਂਦੇ ਨੇ ਜ਼ਾਲਮਾਂ ਦੇ ਸਿਰ ਦੇ ਉੱਤੇ। ਉਹ ਉਹ ਤਾਂ ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਜੋ ਹੋਏ ਮਰੇ ਪਰਵਾਣੋ। ਉਹ ਤਾਂ ਉਹ ਆਤਮਿਕ ਜੀਵਨ ਲੈ ਲੈਂਦੇ ਨੇ, ਨਾ ਕਿਛ ਜਨਮੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ, ਆਵਣ ਜਾਣਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਤੇ ਤੁਹਾਡੇ ਸਾਹਮਣੇ ਦੇਖ ਲਓ ਹੁਣ ਤਾਂ ਤੇ <laughs> ਕੋਈ ਭੀਖ ਨਹੀਂ ਮੰਗੀ ਉਸ ਦੀ। ਹਾਂ ਇਹ ਜ਼ਰੂਰ ਹੈ ਵੀ ਚਲੋ ਉਹਦੀ ਦਲੇਰੀ ਹੈ, ਦਾਦ ਦੇਣੀ ਬਣਦੀ ਹੈ, ਪਰ ਇਹ ਸਾਡੀ ਸਰਕਾਰ ਨੂੰ ਮੈਂ ਜ਼ਰੂਰ ਕਹਾਂਗਾ ਵੀ ਜੇ ਹੁਣ ਇੱਕ ਸਿੰਘ ਨੂੰ ਇੱਥੇ ਪੰਜਾਬ ਦੀ ਧਰਤੀ ਤੇ ਫਾਂਸੀ ਲਾ ਦਿੱਤੀ, ਫਿਰ ਅਕਾਲੀ ਸਰਕਾਰ ਵੀ ਕਾਹਦੀ ਹੈ? ਤੇ ਹੁਣ ਫਿਰ ਨਾ ਸਰਕਾਰ ਨੂੰ ਵੀ ਕੀ ਕਰਨਾ ਚਾਹੀਦਾ, ਜੈ ਲਲਤਾ ਵਾਲੇ ਮਾੜਾ ਜਿਹਾ ਦਿਖਾਉਣਾ ਚਾਹੀਦਾ ਹਿੰਮਤ, ਇਕੱਲੇ ਫੋਕੇ ਬਿਆਨ ਨਹੀਂ ਅਖਬਾਰੀ ਕੀ ਜਿਵੇਂ ਜੈ ਲਲਤਾ ਨੇ ਮਤਾ ਪਾਇਆ ਨਾ ਵਿਧਾਨ ਸਭਾ 'ਚ, ਉਹ ਜਿਹੜੇ ਉਹਨਾਂ ਦੇ ਤਾਮਲ ਵੀ ਉਹ ਰਾਜੀਵ ਗਾਂਧੀ ਕੇਸ ਦਿੱਤੀ ਫਾਂਸੀ, ਉਹਨੇ ਕਿਹਾ ਵੀ ਇਹਨਾਂ ਦੀ ਰੱਦ ਕਰੋ। ਤੇ ਹੁਣ ਸਾਡੇ ਸਾਡੇ ਇਹਨਾਂ ਲੀਡਰਾਂ ਨੂੰ ਵਿਧਾਨ ਸਭਾ 'ਚ ਮਤਾ ਪਾਉਣਾ ਚਾਹੀਦਾ ਵੀ ਬਲਵੰਤ ਸਿੰਘ rajoana ਤੇ ਜੋ ਜਾਣੀ ਕਿ ਦਵਿੰਦਰਪਾਲ ਸਿੰਘ ਭੁੱਲਰ, ਇਹਨਾਂ ਦੀ ਫਾਂਸੀ ਦੀ ਸਜ਼ਾ ਰੱਦ ਕਰੋ। ਬੋਲੋ ਸਤਨਾਮ।
ਫੇਰ ਸਵਾਦ ਹੈ ਬਈ। ਇਹ ਫੋਕੇ ਤਾਂ ਹੁਣ ਸਾਰਿਆਂ ਦੀ ਆਈ ਜਾਂਦੇ ਆ ਵੀ ਜਿਨ੍ਹਾਂ ਕੋਲੇ ਹੈਗੀ ਤਾਕਤ ਉਹ ਤਾਂ ਆਪਣੀ ਵਰਤਨ। ਹੁਣ ਹੁਣ ਅਸੀਂ ਤਾਂ ਵੀ ਅਸੀਂ ਤਾਂ ਹਾਂ ਦਾ ਨਾਰਾ ਹੀ ਮਾਰਨਾ ਹੈ, ਪਰ ਜਿਨ੍ਹਾਂ ਕੋਲੇ ਤਾਕਤ ਹੈ ਉਹ ਇਕੱਲਾ ਬਿਆਨ ਦੇ ਕੀ ਸਾਰਨ, ਉਹ ਤਾਂ ਫਿਰ ਠੱਗੀ ਆ ਨਾ, ਉਹ ਤਾਂ ਮਗਰਮੱਛ ਦੇ ਹੰਝੂ ਆ ਨਾ। ਸੋਚੋ ਜਰਾ ਵੀ ਤਾਕਤ ਆ ਗਈ ਤੁਹਾਡੇ ਕੋਲੇ, ਆ ਗਈ ਤਾਕਤ ਨਾ, ਤੇ ਚੱਪੜ ਜਿਹੜੀ ਤੋਂ ਤੁਸੀਂ ਸ਼ੁਰੂ ਕੀਤਾ ਦੇਖੋ ਵੀ ਸਿੱਖ ਰਾਜ ਦਾ ਇੱਕ ਤਰ੍ਹਾਂ ਨਾਲ ਕੀਤਾ। ਚਲੋ ਜੇ ਕਰੋ ਤਾਂ ਅੱਗੇ ਚੰਗੀ, ਮੈਂ ਮਾੜੀ ਨਹੀਂ ਕਹਿੰਦਾ, ਪਰ ਹੁਣ ਤੁਸੀਂ ਇਹ ਨਾ ਸਿੱਖ ਰਾਜ ਦਾ ਪ੍ਰਗਟਾਵਾ ਬਸ ਇਹ ਮਤੇ ਪਾ ਕੇ ਮਤੇ ਪਾ ਕੇ ਵੀ ਹਾਂ ਸੱਚਮੁੱਚ ਹੀ ਅਸੀਂ ਯਾਨੀ ਕਿ ਜੋ ਸਿੱਖ ਨਾਲ ਧੱਕਾ ਹੁੰਦਾ ਸਿੱਖ ਮੰਗਾਂ ਨੂੰ ਸਮਰਪਿਤ ਹੈ, ਬਸ ਫਿਰ ਇਹ ਦਵਿੰਦਰਪਾਲ ਸਿੰਘ ਭੁੱਲਰ ਤੇ ਬਲਵੰਤ ਸਿੰਘ rajoana ਦੀ ਫਾਂਸੀ ਰੱਦ ਕਰੋ। ਬਸ ਇਹਨਾਂ ਮਤਿਆਂ ਤੋਂ ਹੀ ਆਪਣੀ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਕਰੋ। ਬੋਲੋ ਸਤਨਾਮ। ਬਸ ਸੋਚੋ ਜਰਾ ਤਾਂ ਤੇ ਦੇਖੋ ਫਿਰ ਬਣਦਾ। ਤੁਸੀਂ ਵੀ ਕਹੋ ਅੱਗੇ ਦੀ ਅੱਗੇ ਕਹੋ ਸਾਰਿਆਂ ਨੂੰ ਵੀ ਉਹ ਲੀਡਰ ਆਪਣੇ ਹੀ ਬਣਾਏ ਹੁੰਦੇ ਨੇ ਬਈ, ਤੁਸੀਂ ਆਪਦੇ ਲੀਡਰਾਂ ਨੂੰ ਕਹੋ ਸਾਰਿਆਂ ਨੂੰ ਵੀ ਦੇਖੋ ਚੰਡੀਗੜ੍ਹ ਵਾਗੇ ਤੁਸੀਂ ਦੇਖੋ ਵਧੀਆ ਤੁਹਾਡਾ ਦੇਖੋ ਸਰਕਾਰ ਦੁਬਾਰੇ ਆ ਗਈ, ਫਿਰ ਦਿਖਾਓ ਮਾੜਾ ਜਿਹਾ ਕੋਈ ਵੀ ਹਾਂ ਹੈਗਾ ਅੰਦਰ ਅੰਦਰ ਦਾ ਪ੍ਰਗਟਾਵਾ ਕਰੋ ਨਾ, ਉੱਪਰੋਂ ਉੱਪਰੋਂ ਨਹੀਂ ਵੀ ਇਕੱਲੇ ਉੱਪਰੋਂ ਉੱਪਰੋਂ ਹੀ। ਤੇ ਜਥੇਦਾਰਾਂ ਨੂੰ ਵੀ ਕਹੋ ਵੀ ਕਹੋ ਲੀਡਰਾਂ ਨੂੰ, ਜਥੇਦਾਰਾਂ ਨੂੰ ਕਹੋ ਬਿਆਨ ਤਾਂ ਆ ਰਹੇ ਨੇ, ਬਹੁਤ ਆ ਰਹੇ ਨੇ, ਇਹ ਤਾਂ ਇਕੱਲੇ ਬਿਆਨ ਨਾਲ ਨਹੀਂ, ਪ੍ਰੈਕਟੀਕਲ ਕਰੋ ਕੁਛ, ਲਿਆਓ ਮਤਾ। ਚਲੋ ਰਹੋ ਵਿਚਾਰ, ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਮਤਾ ਆਉਂਦਾ ਕਿ ਨਹੀਂ, ਕਿ ਇਕੱਲੇ ਬਿਆਨ ਹੀ ਆਉਂਦੇ ਆ। ਚਲੋ ਪਤਾ ਲੱਗਣਾ ਕੀ ਹੁੰਦਾ। ਚਲੋ ਰਹੋ ਵਿਚਾਰ ਤਾਂ ਤੇ ਹਾਂ ਆਪਾਂ ਨੂੰ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ ਇਹ, ਭਾਵੇਂ ਉਸ ਸੂਰਮੇ ਨੇ ਤਾਂ ਕਹਿਤਾ ਵੀ ਮੈਂ ਇਹਨਾਂ ਤੋਂ ਕੋਈ ਭੀਖ ਨਹੀਂ ਮੰਗਣੀ, ਨਾ ਨਾ ਨਾ, ਸਾਨੂੰ ਨਹੀਂ ਕੋਈ ਲੋੜ ਇਸ ਜੀਵਨ ਦੀ, ਲੋੜ ਨਹੀਂ ਇਹ ਜੀ ਗੁਲਾਮੀ ਦੇ ਜੀਵਨ ਦੀ। ਪਰ ਆਪਣਾ ਫਰਜ਼ ਬਣਦਾ ਹੈ ਕਿ ਐਸਾ ਸਿੰਘ ਸੂਰਮਾ ਤਾਂ ਤੇ ਵੀ ਉਹ ਉਹਦੇ ਨਾਲ ਇੱਕ ਧੱਕਾ, ਮਾਫੀ ਦੀ ਗੱਲ ਨਹੀਂ ਕਿਤੇ ਕਹੋ, ਮਾਫ ਕਾਹਦਾ, ਧੱਕਾ ਹੋਇਆ, ਧੱਕਾ ਕਰ ਰਹੇ ਹੋ, ਰੱਦ ਕਰੋ ਉਹਨੂੰ, ਧੱਕੇ ਨੂੰ, ਇਹ ਰੱਦ ਕਰੋ। ਉਹ ਜ਼ਾਲਮ ਸੀ ਇੱਕ, ਜ਼ਾਲਮ ਨੂੰ ਮਾਰਨਾ ਕਾਹਦਾ ਜ਼ੁਲਮ ਹੈ? ਜ਼ਾਲਮ ਜ਼ੁਲਮ ਮਚਾਇਆ ਹੋਇਆ ਸੀ ਨਾ। ਤੇ ਜੇ ਆ ਜਿਹੜੇ ਆਪਾਂ ਇੱਥੇ ਬੈਠੇ ਆਂ, ਆਪਾਂ ਸਾਰੇ ਮੇਰੇ ਸਮੇਤ, ਜੇ ਇਹ ਜਾਣੀ ਕਿ ਮਹਾਨ ਕੁਰਬਾਨੀ ਨਾ ਕੀਤੀ ਹੁੰਦੀ, ਇਹ ਆਪਣਾ ਦਿਲਾਵਰ ਸਿੰਘ ਤੇ ਆਪਣਾ ਬਲਵੰਤ ਸਿੰਘ rajoana, ਹੋ ਸਕਦਾ ਆਪਣੇ ਵਿੱਚੋਂ ਕਈ ਇੱਥੇ ਹੁਣ ਨਾ ਹੁੰਦੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂਜੀ, ਇਹ ਸੱਚ ਹੈ ਜੀ, ਇਹ ਗੱਲ ਮੰਨਣੀ ਪਊਗੀ। ਇਹ ਗੱਲ ਆਪਾਂ ਤਾਂ ਹੀ ਹੈ ਇੱਥੇ, ਆਪਣੇ ਚੋਂ ਬਹੁਤੇ ਹੋ ਸਕਦਾ ਨਾ ਹੁੰਦੇ, ਨਾ ਉਹ ਆਪਾਂ ਨਾ ਹੁੰਦੇ, ਨੰਬਰ ਲੱਗਿਆ ਹੋਣਾ ਸੀਗਾ ਆਪਣੇ ਵਰਗਿਆਂ ਦਾ ਵੀ।
ਚਲੋ ਰਹੋ ਵਿਚਾਰ ਤਾਂ ਤੇ ਹਾਂਜੀ, ਇਹ ਸੀ ਜਾਣੀ ਕਿ gurbani ਥੋੜਾ ਸਮੇਂ ਦੇ ਸੰਦਰਭ ਦੇ ਵਿੱਚ ਆਪਾਂ ਅੱਜ ਗੱਲ ਕੀਤੀ ਹੈ, gurbani ਨੂੰ ਸਮੇਂ ਦੇ ਸੰਦਰਭ ਵਿੱਚ ਵਿਚਾਰਿਆ। ਚਲੋ ਉੱਥੇ ਫਿਰ ਆ ਜਾਓ। ਰਾਜ ਤੇ ਕੀਟ ਕੀਟ ਤੇ ਸੁਰਪਤ ਕਰ ਦੋਖ ਜਠਰ ਕੋ ਭਰਤੇ, ਕਿਰਪਾ ਨਿਧ ਛੋੜ ਆਨ ਕੋ ਪੂਜਹਿ ਆਤਮ ਘਾਤੀ ਹਰਤੇ। ਜਿਹੜੇ ਕਿਰਪਾ ਦੇ ਖਜ਼ਾਨੇ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਨੂੰ ਮੰਨਦੇ ਪੂਜਦੇ ਐ, ਉਹ ਆਤਮ ਘਾਤੀ ਐ ਤੇ ਉਹ ਰੱਬ ਦੇ ਚੋਰਾਂ ਵਿੱਚ ਕੱਢੇ ਜਾਣੇ ਐ। ਹਰ ਬਿਸਰਤ ਤੇ ਦੁੱਖ ਦੁੱਖ ਮਰਤੇ। ਅਰਥ ਕਰਦੇ ਕਰਦੇ ਇੱਕ ਸੁਰਤ 'ਚ ਹੋਰ ਗੱਲ ਆ ਗਈ ਮੇਰੇ, ਉਹ ਵੀ ਕਹੀ ਦੇਵਾਂ ਕਿ ਜੋ ਬੁਲਾਵੇਂ ਤਿਉ ਬੋਲਾਂ ਸੁਆਮੀ ਕੁਦਰਤ ਕਵਣ ਸ਼ਬਦ ਵੀ ਵਿਚਾਰਾਂਗੇ, ਵਿੱਚੋਂ ਹੀ ਹੋਰ ਗੱਲ ਆ ਗਈ ਇੱਕ ਵੀ ਚੱਲ ਸਾਡੇ jathedar ਇਹ ਵੀ ਇੰਨਾ ਕੁ ਵਰਤ ਲੈਣ, ਇਕੱਲੇ ਬਿਆਨ ਨਾ ਦੇਣ ਕਿ ਵੀ ਭਾਈ ਇਹ ਸਾਡੇ ਬਲਵੰਤ ਸਿੰਘ rajoana ਤੇ ਯਾਨੀ ਕਿ ਜੋ ਦਿਲਾਵਰ ਸਿੰਘ, ਇਹ ਸਾਡੇ ਨਾ ਪੰਥ ਰਤਨ ਹੈ, ਇਹ ਸਾਡੇ ਫਖਰ ਇਹ ਕੌਮ ਹੈ।
ਹਮਾਰੀ।
ਤਾਂ ਤੇ ਇਹ ਪਦਵੀਆਂ ਅਕਾਲ ਤਖਤ ਤੋਂ ਐਲਾਨ ਕਰਨ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਐਲਾਨ ਕਰਨ ਫਿਰ ਕਰ ਸਕਦੇ ਆ ਨਾ, ਕਰ ਸਕਦੇ ਆ। ਫਿਰ ਜਾਂ ਮੈਨੂੰ jathedar ਬਣਾਓ, ਪੰਜ ਚਾਰ ਦਿਨ ਮੈਂ ਕਰ ਦੇਣਾ, ਪੰਜ ਚਾਰ ਦਿਨ ਹੀ ਸਹੀ, ਬਸ ਆਪਾਂ ਕੰਮ ਕਰਕੇ ਦੋ ਵਾਰ ਲਿਖ ਲਿਖਾ ਕੇ ਲੈ ਲਓ ਵੀ ਛੱਡੀ ਜਥੇਦਾਰੀ, ਪੰਜ ਦਿਨਾਂ ਤੋਂ ਵੱਧ ਨਹੀਂ ਨਾ ਤੁਸੀਂ ਕਹੋ ਵੀ ਚੁੰਬੜ ਜੂਗਾ ਜਥੇਦਾਰੀ ਨੂੰ, ਜਮਾ ਨਹੀਂ ਚੁੰਬੜਦਾ। ਪੰਜ ਕੁ ਦਿਨ ਮੈਨੂੰ ਬਣਾਓ, ਪੰਜ ਕੰਮ ਕਰਕੇ ਦਿਖਾਵਾਂ, ਪੰਜ ਚਾਰ ਕੰਮ ਕਰਨ ਵਾਲੇ ਐ। ਫਿਰ ਜਾਂ ਫਿਰ ਐਵੇਂ ਬਿਆਨ ਨਾ ਦਿਓ, ਫਿਰ ਜਾਂ ਮੈਨੂੰ ਬਣਾਓ ਪੰਜ ਕੁ ਦਿਨ jathedar. ਰਹੋ ਵਿਚਾਰ ਤਾਂ ਤੇ ਦਿਓ ਫਿਰ। ਪਰ ਇਹ ਤਾਂ ਉਹੀ ਜਿਹਿਆਂ ਨੂੰ ਦਿੰਦੇ ਆ ਪੰਥ ਰਤਨ ਜਿਹੜੇ ਲਾਸ਼ਾਂ ਦੇ ਉੱਤੋਂ ਦੀ ਹੱਥ ਖੜੇ ਕਰਕੇ ਆ ਗਏ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਪੰਥ ਰਤਨ ਸਾਡੇ, ਹੂੰ ਪੰਥ ਰਤਨ, ਪੰਥ ਰਤਨ, ਹਾਂਜੀ। ਪਰ ਸਮੇਂ ਨੇ ਤਾਂ ਚਲੋ ਕਦੋਂ ਇੱਕ ਤੁਹਾਨੂੰ ਦੱਸ ਦੇਵਾਂ, ਇਤਿਹਾਸ ਹਮੇਸ਼ਾ ਸਮਾਂ ਪਾ ਕੇ ਇਨਸਾਫ ਕਰਦਾ, ਟਾਈਮ ਲੱਗ ਜਾਂਦਾ, ਪਰ ਆਉਣ ਵਾਲੇ ਇਤਿਹਾਸ ਨੇ ਤਾਂ ਯਾਨੀ ਕਿ ਪੰਥ ਰਤਨ ਇਹਨਾਂ ਨੂੰ ਨਹੀਂ ਮੰਨਣਾ। ਜਿਹੜੇ ਲਾਸ਼ਾਂ ਉੱਤੋਂ ਦੀ ਟੱਪ ਆਉਂਦੇ ਇਹਨਾਂ ਨੂੰ ਪੰਥ ਰਤਨ ਇਤਿਹਾਸ ਨੇ ਨਹੀਂ ਮੰਨਣਾ, ਜਿੰਨੇ ਮਰਜ਼ੀ ਦੇਈ ਚੱਲਣ ਖਿਤਾਬ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂਜੀ, ਸਮਾਂ ਲੱਗਦਾ ਹੁੰਦਾ, ਗਰੰਟੀ ਇਸ ਗੱਲ ਦੀ, ਗਰੰਟੀ। ਚਲੋ ਰਹੋ ਵਿਚਾਰ ਤਾਂ ਤੇ ਗੱਲ ਚੱਲੀ ਸੀ, ਹੁਣ ਦੋਨਾਂ ਚੋਂ ਦੇਖਦੇ ਆਂ ਵੀ ਨਿੱਤਰਦੇ ਐ। ਜਥੇਦਾਰਾਂ ਨੂੰ ਕਹੋ ਵੀ ਤੁਸੀਂ ਇਹਨਾਂ ਨੂੰ ਫਖਰੇ ਕੌਮ ਦਾ ਪੰਥ ਰਤਨ ਦਾ ਦਿਓ ਖਿਤਾਬ, ਦੇਣ ਤਾਂ ਮੈਂ ਸਤਿਕਾਰ ਕਰਦਾ, ਦੇਣ ਦਿਲਾਵਰ ਸਿੰਘ ਨੂੰ ਵੀ ਦੇਣ, ਦੇਖਾਂਗੇ ਭਲਾ ਲੱਤਾਂ ਭਾਰ ਝੱਲਦੀਆਂ ਕਿ ਨਾ। ਦਿਲਾਵਰ ਸਿੰਘ ਨੂੰ ਵੀ ਦੇਣ, ਸਾਡੀ ਕੌਮ ਦਾ ਮਹਾਨ ਸ਼ਹੀਦ ਹੈ, ਦੇਣ ਫਿਰ ਅਕਾਲ ਤਖਤ ਤੋਂ ਉਸਨੂੰ, ਕਿਉਂ ਨਹੀਂ ਦਿੰਦੇ, ਕਾਹਤੇ ਨਹੀਂ ਦਿੰਦੇ? ਤਾਂ ਤੇ ਰਹੋ ਵਿਚਾਰ ਤੇ ਲੀਡਰ ਵਿਧਾਨ ਸਭਾ 'ਚ ਮਤਾ ਲੈ ਕੇ ਆਉਣ, ਇਦੋਂ ਘੱਟ ਨਹੀਂ।
ਉਹ ਮਤਾ ਅੱਗੇ ਮੰਨਿਆ ਜਾਂਦਾ ਨਹੀਂ ਮੰਨਿਆ ਜਾਂਦਾ ਵੱਖਰੀ ਗੱਲ, ਪਤਾ ਲੱਗ ਜੂ, ਪਰ ਤੁਸੀਂ ਲਿਓ ਮਤਾ ਪਾਸ ਕਰੋ ਵੀ ਇਹ ਰੱਦ ਕਰੋ ਫਾਂਸੀਆਂ। ਜਿਹੜਾ ਕਸ਼ੌਰੀ ਬੁੱਚੜ ਜਿਹਨੇ ਪਤਾ ਨਹੀਂ ਕਿੰਨੇ ਸਿੰਘਾਂ ਦਾ ਕਤਲੇਆਮ ਕੀਤਾ, ਦੇਖੋ ਉਹਦੀ ਉਹ ਹਵਾਲੇ ਦਿੱਤੇ ਸਕਦੇ ਅਦਾਲਤਾਂ ਨੂੰ ਵੀ ਉਹਦੀ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਬਦਲ ਕੇ ਪਿੱਛੇ ਥੋੜੇ ਦਿਨ ਪਹਿਲਾਂ ਉਹਨੂੰ ਛੱਡਣ ਦੀ ਤਿਆਰੀ ਵੀ ਕਰ ਲਈ ਸੀ। ਉਹ ਤਾਂ ਲੀਕ ਹੋ ਗਈ ਗੱਲ ਕਿਤੇ, ਉਹ ਫੇਰ ਥੋੜਾ ਜਿਹਾ ਰਹਿ ਗਿਆ। ਕਸ਼ੌਰੀ ਬੁੱਚੜ ਦਿੱਲੀ ਦੇਖੋ ਛੱਡਣ ਦੀ ਤਿਆਰੀ। ਇੱਕ ਹੋਰ ਬੁੱਚੜ ਸੀ ਦਾਰਾ, ਜਿਹਨੇ ਈਸਾਈ ਮਸ਼ੀਨਰੀ ਨੂੰ ਬੱਚਿਆਂ ਦੇ ਸਮੇਤ ਫੂਕਿਆ ਸੀ ਕਾਰ 'ਚ, ਦੇਖੋ ਉਹਨੂੰ ਉਹਨੂੰ ਫਾਂਸੀ ਨਹੀਂ ਦਿੱਤੀ। ਉਹਨੇ ਤਾਂ ਈਸਾਈ ਫੂਕੇ ਸੀ ਨਾ, ਫਿਰ ਕਸ਼ੌਰੀ ਨੇ ਫਿਰ ਸਿੱਖ ਮਾਰੇ ਸੀਗੇ ਹੋਰ ਹੁਣ। ਤੇ ਉਧਰ ਗੁਜਰਾਤ ਦੇ ਕਤਲੇਆਮ 'ਚ ਕਿਸੇ ਨੂੰ ਫਾਂਸੀ ਨਹੀਂ ਦਿੱਤੀ। ਮੁਸਲਮਾਨਾਂ ਦਾ ਕਤਲੇਆਮ ਦੇਖੋ ਨਾ, ਕੋਈ ਮਤਲਬ ਨਹੀਂ। ਸੋਚੋ ਜਰਾ, ਕਿਤੇ ਧੱਕਾ ਹੋਵੇ ਮੁਸਲਮਾਨ ਨਾ ਈਸਾਈ ਨਾ ਸਿੱਖ ਨਾ ਨਾ ਕਿਸੇ ਨੂੰ ਕੋਈ ਫਾਂਸੀ ਨਹੀਂ, ਕੋਈ ਫਾਂਸੀ ਨਹੀਂ। ਫਾਂਸੀਆਂ ਸਾਡੇ ਵਾਸਤੇ ਹੀ ਹੈ, ਇਹ ਸਾਡੇ ਵਾਸਤੇ ਹੀ ਰਹਿ ਗਈਆਂ ਨਾ। ਚਲੋ ਤਾਂ ਤੇ ਹਾਂਜੀ ਗੱਲ ਚੱਲੀ ਸੀ ਨਾਲ ਨਾਲ, ਹਰ ਵਿਸਰਤ ਤੇ ਦੁੱਖ ਦੁੱਖ ਮਰਤੇ। ਕਹਿੰਦੇ ਜਿਹੜੇ ਪ੍ਰਮਾਤਮਾ ਨੂੰ ਭੁੱਲ ਜਾਂਦੇ ਆ ਦੁਖੀ ਹੋ ਹੋ ਕੇ ਮਰਦੇ ਆ। ਕਿਉਂ ਕਿਆ ਜਾਣਾ ਕਿ ਮਰਾਂਗੇ ਕੈਸਾ ਮਰਨਾ ਹੋਏ, ਵੀ ਸਰੀਰਕ ਮੌਤ ਸਭ ਨੇ ਮਰਨਾ ਰਿਹਾ ਕਿ ਅੱਜ ਤਾਈਂ, ਪਰ ਮਰਨ ਮਰਨ ਦਾ ਵੀ ਫਰਕ ਹੁੰਦਾ ਹੈ। ਬੋਲੋ ਸਤਨਾਮ। ਮਰਨ ਮਰਨ ਦਾ ਵੀ ਫਰਕ ਹੁੰਦਾ ਹੈ, ਮੌਤ ਮੌਤ ਦਾ ਵੀ ਫਰਕ ਹੈ, ਯਾਦ ਰੱਖਿਓ। ਕਿਆ ਜਾਣਾ ਕਿ ਮਰਾਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਹੁਣ ਸਰੀਰ ਤਾਂ ਮਤੀ ਦਾਸ ਨੇ ਵੀ ਛੱਡਿਆ, ਪਰ ਇੱਕੋ ਮਰਨਾ, ਉਹ ਅਮਰ ਹੋ ਗਏ ਸਦਾ ਲਈ। ਤਾਂ ਤੇ ਇੱਕ ਸਾਹਿਬਜ਼ਾਦੇ ਜਿਹੜੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਕੀ ਹੋਇਆ, ਵੱਡੇ ਵੱਡੇ ਲਾਚੋਂ ਜੁੱਤੀ ਦੀ ਨੋਕ ਨਾਲ ਠੁਕਰਾ ਦਿੱਤਾ, ਸੱਚ ਧਰਮ ਵਾਸਤੇ ਨੀਹਾਂ 'ਚ ਖੜ ਕੇ ਸ਼ਹੀਦੀਆਂ ਪਾ ਗਏ। ਤੇ ਸੱਤ ਤੇ ਨੌ ਸਾਲ ਦੀ ਉਮਰ 'ਚ ਜੇਤੂ ਹੋ ਕੇ ਨਿਕਲੇ ਨਾ। ਕੀ ਨੇ ਸੱਤ ਤੇ ਨੌ ਸਾਲ ਦੇ ਬਾਬੇ ਐ, ਬਾਬੇ ਤੇ ਸ਼ਹੀਦੀ ਪਾ ਕੇ ਸਾਨੂੰ ਕੀ ਦੱਸ ਗਏ ਵੀ ਬਕਾਊ ਮਾਲ ਨਾ ਬਣਿਓ, ਸਰੀਰਕ ਸਹੂਲਤਾਂ ਵਾਸਤੇ ਸੌਦਾ ਨਹੀਂ ਕਰੀਦਾ ਹੁੰਦਾ, ਸਦਾ ਨਹੀਂ ਰਹਿੰਦਾ ਹੁੰਦਾ ਇਹ। ਜੇ ਸੱਚ ਨਾਲ ਜੁੜ ਕੇ ਜਿਉਣਾ ਜਾਵੇ ਤਾਂ ਸਾਡੇ ਬਾਬਾ ਜੀ, ਸਾਡੇ ਬਾਬਾ ਫਤਿਹ ਸਿੰਘ ਜੀ ਕੀ ਕਹਿ ਗਏ ਸਾਨੂੰ, ਕਹਿੰਦੇ ਫਿਰ ਤਾਂ ਸੱਤ ਸਾਲ ਹੀ ਬਹੁਤ ਹੁੰਦੇ ਆ ਜੇ ਸੱਚ ਨਾਲ ਜੁੜ ਕੇ ਜਿਉ ਲਿਆ ਤਾਂ। ਬੋਲੋ ਸਤਨਾਮ। ਸੱਚ ਨਾਲ ਜੁੜ ਕੇ ਜਿਉਣਾ ਤਾਂ ਸੱਤ ਸਾਲ ਹੀ ਬਹੁਤ ਹੈ। ਦੇਖਿਆ ਕਿਹੋ ਜਿਹਾ ਜੀਵਨ ਜਿਉਣਾ, ਸੱਤ ਸਾਲ ਸਦਾ ਲਈ ਅਮਰ ਰਹਿਣਗੇ ਨਾ, ਕਰਦੇ ਨੇ ਰਾਜ ਦਿਲਾਂ ਤੇ। ਇਹੀ ਨੂੰ ਕਹਿੰਦੇ ਰਾਜ ਕਰੇਗਾ khalsa. ਨਾਲ ਇਹ ਵੀ ਕਰਨਾ, ਨਾਲ ਇਹ ਵੀ ਭਾਵ ਹੈ, ਨਾਲ ਨਾਲ ਇਹਦਾ ਜੀਵਨ ਜਿਉਂਦਾ ਕਰਦੇ ਨੇ ਨਾ। ਸੱਤ ਤੇ ਨੌ ਸਾਲ ਦੀ ਉਮਰ 'ਚ ਹੋ ਗਏ ਨਾ ਅਮਰ। ਉਮਰ ਤਾਂ ਇੱਥੇ ਨਹੀਂ ਤਾਂ ਇੱਥੇ ਬਥੇਰੇ ਨੇ ਜਿਹੜੇ ਸ਼ਰਾਬਾਂ ਪੀਂਦੇ ਸੱਠ ਸੱਠ ਸੱਤਰ ਸਾਲ ਲਿਟਦੇ ਡਿੱਗਦੇ ਫਿਰਦੇ ਮਰ ਜਾਂਦੇ। ਉਹੀ ਜਿਹੇ ਜੀਵਨ ਦਾ ਕੀ ਭਾਵ, ਕੋਈ ਕਿੰਨਾ ਸਮਾਂ ਜਿਵਿਆ ਇਹਦੀ ਕੋਈ ਮਹੱਤਤਾ ਨਹੀਂ, ਕੋਈ ਕਿਸ ਢੰਗ।